ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆਓ ਇਸ ਵੀਡੀਓ ਵਿੱਚ ਦੱਸਦੇ ਹਾਂ ਕਿ ਆਪਾਂ ਅਧਾਰ ਕਾਰਡ ਤੇ ਹਸਬੈਂਡ ਨੇਮ ਜਾਂ ਫਾਦਰ ਨੇਮ ਦੀ ਕਰੈਕਸ਼ਨ ਕਿਸ ਤਰ੍ਹਾਂ ਕਰ ਸਕਦੇ ਹਾਂ ਤੇ ਆਪਣੇ ਅਧਾਰ ਕਾਰਡ ਤੇ ਘਰ ਬੈਠੇ ਹੀ ਐਡਰੈਸ ਕਿਸ ਤਰ੍ਹਾਂ update ਕਰ ਸਕਦੇ ਹਾਂ। ਆਓ ਇਸ ਵੀਡੀਓ ਵਿੱਚ ਦੱਸਦੇ ਹਾਂ। ਸਭ ਤੋਂ ਪਹਿਲਾਂ ਆਪਾਂ ਅਧਾਰ ਕਾਰਡ ਦੀ ਵੈਬਸਾਈਟ ਖੋਲ੍ਹਦੇ ਹਾਂ, UIDAI website ਦਾ ਨਾਮ ਆ। ਉਹਦੇ ਬਾਅਦ ਆਪਾਂ ਫਸਟ ਆਪਸ਼ਨ ਤੇ ਕਲਿੱਕ ਕਰਕੇ ਆਪਣੀ ਲੈਂਗੁਏਜ ਸਿਲੈਕਟ ਕਰਦੇ ਹਾਂ। ਇੱਥੇ ਆਪਾਂ ਇੰਗਲਿਸ਼ ਲੈਂਗੁਏਜ ਸਿਲੈਕਟ ਕਰਨੀ ਆ। ਇਹਦੇ ਬਾਅਦ ਆਪਾਂ ਜਾ ਕੇ ਅੱਗੇ ਆ ਮਾਈ ਆਧਾਰ ਤੇ ਆਪਸ਼ਨ ਆਉਣਗੀਆਂ, ਡਾਕੂਮੈਂਟ Update ਦੀ ਫਸਟ ਆਪਸ਼ਨ ਆ, ਉਹਨੂੰ ਓਕੇ ਕਰਨਾ ਹੈ। ਇਹ ਕਰਨ ਤੋਂ ਬਾਅਦ ਕਲਿੱਕ ਟੂ ਸਬਮਿਟ। ਅੱਗੇ ਜਾ ਕੇ ਆਪਾਂ ਜੋ ਆਪਣਾ ਅਧਾਰ ਕਾਰਡ ਆ, 12 ਅੱਖਰਾਂ ਦਾ ਨੰਬਰ ਆ, ਉਹਨੂੰ ਫਿਲ ਕਰਨਾ, ਨੀਚੇ ਕੈਪਚਾ ਭਰਨਾ ਤੇ ਲੌਗਇਨ ਵਿਦ OTP ਤੇ ਓਕੇ ਕਰਨਾ। ਫੋਨ ਦੇ ਉੱਤੇ OTP ਆਉਣ ਤੋਂ ਬਾਅਦ ਇਹਦੇ ਵਿੱਚ ਆਪਣਾ OTP fill ਕਰੋ ਤੇ ਲੌਗਇਨ ਕਰੋ। ਅੱਗੇ ਨੈਕਸਟ ਪੇਜ ਖੁੱਲ੍ਹੇਗਾ, ਉਹਦੇ 'ਚ ਫਸਟ ਆਪਸ਼ਨ ਹੈ ਐਡਰੈਸ Update, ਇੱਥੇ ਓਕੇ ਕਰਨਾ। ਉਹਦੇ ਬਾਅਦ update ਅਧਾਰ ਆਨਲਾਈਨ, ਇਹਨੂੰ ਓਕੇ ਕਰਨ ਤੋਂ ਬਾਅਦ proceed to update, proceed to update Aadhaar, ਅੱਗੇ ਆਪਸ਼ਨ ਆ, ਇਹਦੇ ਤੇ ਓਕੇ ਕਰਦੇ ਹਾਂ ਆਪਾਂ। ਆ ਉੱਪਰ ਆਪਣਾ ਪੁਰਾਣਾ ਐਡਰੈਸ ਆ ਜੋ ਹੈਗਾ ਆ, ਇਹਦੇ ਨੀਚੇ ਸਾਰੇ ਕੋਲਮ ਆ, ਇਹਦੇ ਵਿੱਚ ਆਪਣਾ ਨਿਊ ਐਡਰੈਸ ਫਿਲ ਕਰਨਾ। ਪਲੱਸ ਆ ਕੇਅਰ ਆਫ ਦੇ ਮੂਹਰੇ ਇੱਕ ਗੱਲ ਧਿਆਨ ਰੱਖਣੀ ਹੈ, ਇਹਦੇ ਵਿੱਚ ਜੋ ਵੀ ਆਪਣਾ ਫਾਦਰ ਦਾ ਨਾਮ ਜਾਂ ਹਸਬੈਂਡ ਦਾ ਨਾਮ, ਇਹ ਫਿਲ ਧਿਆਨ ਨਾਲ ਦੇਖ ਕੇ ਕਰਨਾ ਬਿਲਕੁਲ। ਇਹ ਆਟੋਮੈਟਿਕ ਪੰਜਾਬੀ ਸਿਲੈਕਟ ਹੋ ਜਾਂਦੀ ਆ, ਲੈਂਗੁਏਜ ਆ ਜੋ ਆਪਣੀ ਪੰਜਾਬ ਦੀ। ਤੇ ਹਾਊਸ ਨੰਬਰ ਫਿਲ ਕਰੋ। ਇਹਦੇ ਬਾਅਦ ਆਪਣਾ ਏਰੀਆ ਜੋ ਆਪਾਂ ਮੁਹੱਲੇ, ਸ਼ਹਿਰ ਦੇ ਵਿੱਚ ਮੁਹੱਲੇ 'ਚ ਰਹਿੰਦੇ ਹਾਂ, ਉਹ ਫਿਲ ਕਰੋ। ਜੇ ਆਪਾਂ ਪਿੰਡ 'ਚ ਰਹਿਣ ਵਾਲੇ ਹਾਂ ਤਾਂ ਇਹ ਚੀਜ਼ਾਂ ਆਪਾਂ ਨੂੰ ਫਿਲ ਕਰਨ ਦੀ ਲੋੜ ਨਹੀਂ। ਲੈਂਡਮਾਰਕ ਵੀ ਜਿਸ ਵਿਅਕਤੀ ਨੂੰ ਜ਼ਰੂਰਤ ਆ ਉਹ ਕਰੇ, ਨਹੀਂ ਤਾਂ ਕੋਈ ਇੰਨਾ ਜ਼ਰੂਰੀ ਨਹੀਂ। ਇਹਦੇ 'ਚ ਆਪਾਂ ਪਿੰਨ ਕੋਡ ਫਿਲ ਕਰਨਾ ਆਪਣਾ, ਜੋ ਏਰੀਆ ਦਾ ਪਿੰਨ ਕੋਡ ਹੈ, ਇਹ ਬਹੁਤ ਦੇਖ ਕੇ ਕਰਨ ਵਾਲੀ ਚੀਜ਼ ਹੈ, ਇਹਦੇ 'ਤੇ ਹੀ ਸਾਰਾ ਡਿਪੈਂਡ ਆ। ਪਿੰਨ ਕੋਡ ਫਿਲ ਕਰਦੇ ਹਾਂ ਤੇ ਅੱਗੇ ਆਪਣਾ ਆਟੋਮੈਟਿਕ ਸਾਰਾ ਜਿੱਥੋਂ ਦੇ ਆਪਾਂ ਰਹਿਣ ਵਾਲੇ ਹਾਂ ਉਹ ਏਰੀਆ ਆ ਜਾਏਗਾ। ਉਹਦੇ ਬਾਅਦ ਜਾ ਕੇ ਆਪਾਂ ਮੈਨੂਅਲੀ ਅਪਲੋਡ 'ਤੇ ਜਾਣਾ, ਜਾ ਕੇ ਆਪਾਂ ਇੱਥੇ ਆਪਣਾ ਡਾਕੂਮੈਂਟ ਅਪਲੋਡ ਕਰ ਦੇਣਾ। ਜੋ ਡਾਕੂਮੈਂਟ ਲਿਸਟ ਦੀ ਵੀਡੀਓ ਮੈਂ ਅਲੱਗ ਤੋਂ ਬਣਾਈ ਆ, ਉਹਦੇ 'ਚ ਸਾਰੇ ਡਾਕੂਮੈਂਟ ਆਉਣਗੇ, ਉਹ ਤੁਸੀਂ ਜੋ ਆਪਣੇ ਕੋਲ ਅਵੇਲੇਬਲ ਆ ਆਪਾਂ ਉਹ ਲਾ ਸਕਦੇ ਹਾਂ। ਲਾਉਣ ਤੋਂ ਬਾਅਦ ਆਪਾਂ ਨੈਕਸਟ 'ਤੇ ਓਕੇ ਕਰਨਾ। ਥੋੜ੍ਹੀ ਪ੍ਰੋਸੈਸਿੰਗ ਹੋਣ ਤੋਂ ਬਾਅਦ ਅੱਗੇ ਇੱਕ ਪੇਜ ਓਪਨ ਹੋਏਗਾ, ਉਹ ਦੇਖੋ ਸਾਈਡ ਦੇ ਵਿੱਚ ਆਪਣਾ ਡਾਕੂਮੈਂਟ ਜੋ ਆਪਾਂ ਲਾਇਆ ਉਹ ਆ ਜਾਏਗਾ। ਜੇ ਆਪਾਂ ਨੂੰ ਡਾਕੂਮੈਂਟ ਨਹੀਂ ਪਸੰਦ ਆ ਤਾਂ ਐਡਿਟ ਕਰ ਸਕਦੇ ਹਾਂ, ਜੋ ਸਹੀ ਨਹੀਂ ਆ ਤਾਂ, ਨਹੀਂ ਤਾਂ ਆਪਾਂ ਨੈਕਸਟ ਕਰਦੇ ਹਾਂ। ਨੈਕਸਟ ਕਰਨ ਤੋਂ ਬਾਅਦ ਔਨਲਾਈਨ ਪੋਰਟਲ ਖੁੱਲ੍ਹੇਗਾ। ਇੱਥੇ ਆਪਾਂ ਪੇਮੈਂਟ ਆ ਜੋ ਉਹ ਔਨਲਾਈਨ ਥਰੂ ਕਰਨੀ ਹੈ। ਮੇਕ ਪੇਮੈਂਟ 'ਤੇ ਓਕੇ ਕਰਕੇ ਅੱਗੇ ਸਾਰੀਆਂ ਜੋ ਇੰਟਰਨੈਟ ਬੈਂਕਿੰਗ ਦੇ ਰਿਲੇਟਡ ਐਪ ਆ ਉਹ ਆ ਜਾਣਗੇ। ਆਪਾਂ ਇੱਥੇ UPI 'ਤੇ ਸਿਲੈਕਟ ਕਰਕੇ ਆ Paytm, Google Pay, ਫੋਨਪੇ, ਜਿਹਦੇ ਥਰੂ ਵੀ ਪੇਮੈਂਟ ਕਰਨੀ ਹੈ ਉਹ ਕਰ ਸਕਦੇ ਹਾਂ। ਕਰਨ ਤੋਂ ਬਾਅਦ ਆਪਣਾ ਅਧਾਰ ਕਾਰਡ ਅਪਲਾਈ ਹੋ ਜਾਏਗਾ। ਹਾਂਜੀ, ਸੋ ਵੀਡੀਓ ਦੇਖ ਕੇ ਸਾਰਿਆਂ ਨੂੰ ਪਤਾ ਲੱਗ ਹੀ ਗਿਆ ਹੋਵੇਗਾ ਕਿ ਆਪਾਂ ਅਧਾਰ ਕਾਰਡ ਤੇ ਐਡਰੈਸ ਜਾਂ ਫਾਦਰ ਜਾਂ ਹਸਬੈਂਡ ਨੇਮ ਦੀ ਕਰੈਕਸ਼ਨ ਕਿਸ ਤਰ੍ਹਾਂ ਕਰ ਸਕਦੇ ਹਾਂ। ਸੋ ਵੀਡੀਓ ਕਰ ਦਿਓ ਸ਼ੇਅਰ, ਚੈਨਲ ਕਰ ਦਿਓ ਸਬਸਕ੍ਰਾਈਬ। ਇਸ ਤੋਂ ਇਲਾਵਾ ਅਸੀਂ ਹੋਰ ਵੀ ਵੀਡੀਓ ਬਣਾਵਾਂਗੇ, ਚੈਨਲ ਤੇ ਅਪਲੋਡ ਕਰਾਂਗੇ। ਜੇ ਕਿਸੇ ਬਾਹਰ ਬੈਠੇ ਵਿਅਕਤੀ ਨੂੰ ਜਾਂ ਪੰਜਾਬ ਵਿੱਚ ਰਹਿੰਦੇ ਵਿਅਕਤੀ ਨੂੰ ਕੋਈ ਹੋਰ ਸਰਵਿਸ ਰਿਲੇਟਡ ਇਨਫੋਰਮੇਸ਼ਨ ਚਾਹੀਦੀ ਹੈ, ਸੋ ਨੀਚੇ ਦਿੱਤੇ ਕਮੈਂਟ ਬਾਕਸ ਵਿੱਚ ਕਮੈਂਟ ਕਰੋ ਤਾਂ ਜੋ ਅਸੀਂ ਉਸ ਰਿਲੇਟਡ ਵੀ ਵੀਡੀਓ ਬਣਾ ਕੇ ਅਪਲੋਡ ਕਰ ਸਕੀਏ। ਸੋ ਆਓ ਮਿਲਦੇ ਹਾਂ ਅਗਲੀ ਵੀਡੀਓ ਵਿੱਚ। ਸਤਿ ਸ਼੍ਰੀ ਅਕਾਲ, thank you.